ਕੋਰਨਰ ਸਰਵਿਸ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਜੁਲਾਈ ਦੇ ਵਿੱਚ ਘੱਟੋ-ਘੱਟ 192 ਲੋਕਾਂ ਦੇ ਜ਼ਹਿਰੀਲੇ ਪਦਾਰਥਾਂ ਦੇ ਨਾਲ ਮੌਤ ਹੋਈ ਹੈ, ਜੋ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ 15% ਘਟੀ ਹੈ। ਸਰਵਿਸ ਨੇ ਕਿਹਾ ਹੈ ਕਿ ਇਸ ਸਾਲ ਜੁਲਾਈ ਦੇ ਅੰਤ ਤੱਕ 1365 ਲੋਕ ਨਸ਼ੇ ਦੇ ਜ਼ਹਿਰੀਲੇਪਨ ਕਾਰਨ ਮਰ ਚੁੱਕੇ ਨੇ ਤੇ ਮੌਤ ਦਰ ਕੁਝ ਪਹਿਲਾਂ ਨਾਲੋਂ ਘਟੀ ਹੈ, ਪਰ ਸਾਲਾਨਾ ਮੌਤ ਦਰ 41 ਪ੍ਰਤੀ 1 ਲੱਖ ਵਸਨੀਕਾਂ ਦੇ ਵਿੱਚ ਹੈ, ਜਦੋਂ ਕਿ 2023 ਦੇ ਵਿੱਚ 46.6 ਤੇ 2021 ਦੇ ਵਿੱਚ 43.9 ਸੀ। ਰਿਪੋਰਟ ਦੇ ਮੁਤਾਬਕ ਹਰ ਦਿਨ 6.2% ਲੋਕ ਸੂਬੇ ਦੇ ਵਿੱਚ ਗੈਰ ਕਾਨੂੰਨੀ ਡਰੱਗ ਦੇ ਨਾਲ ਮਰ ਰਹੇ ਨੇ। BC corner service ਦੀ ਤਾਜ਼ਾ ਰਿਪੋਰਟ ਦਿਖਾਉਂਦੀ ਹੈ ਕਿ ਜੁਲਾਈ ਦੇ ਵਿੱਚ ਗੈਰ ਕਾਨੂੰਨੀ ਜ਼ਹਿਰੀਲੀ ਦਵਾਈ ਦੀ ਸਪਲਾਈ ਕਾਰਨ ਘੱਟੋ-ਘੱਟ 192 ਲੋਕਾਂ ਦੀ ਮੌਤ ਹੋ ਗਈ। ਪਿਛਲੇ ਸਾਲ ਇਸੇ ਮਹੀਨੇ ਦੇ ਵਿੱਚ ਹੋਈਆਂ 226 ਮੌਤਾਂ ਨਾਲੋਂ ਇਹ ਇੱਕ ਮਹੱਤਵਪੂਰਨ ਕਮੀ ਹੈ। 15% ਦੀ ਕਮੀ ਦੇ ਬਾਵਜੂਦ BCCS ਦਾ ਕਹਿਣਾ ਹੈ ਕਿ ਸੂਬੇ ਭਰ ਦੇ ਭਾਈਚਾਰਿਆਂ ਵਿੱਚ ਨਸ਼ੇ ਦੀ ਵਰਤੋਂ ਕਰਨ ਵਾਲੇ ਲੋਕ ਗੰਭੀਰ ਸੱਟ ਜਾਂ ਮੌਤ ਦੇ ਖਤਰੇ ਦਾ ਸਾਹਮਣਾ ਕਰਦੇ ਨੇ। ਡਾਕਟਰ ਜਤਿੰਦਰ ਬੈਦਵਾਨ, ਮੁੱਖ ਕੋਰਨਰ ਨੇ ਕਿਹਾ ਹੈ ਕਿ ਗੈਰ ਨਿਯੰਤਰਿਤ ਜ਼ਹਿਰੀਲੀਆਂ ਦਵਾਈਆਂ BC ਵਿੱਚ ਹੱਤਿਆਵਾਂ, ਮੋਟਰ ਵਾਹਨ ਦੀਆਂ ਘਟਨਾਵਾਂ, ਖੁਦਕੁਸ਼ੀਆਂ ਤੇ ਕੁਦਰਤੀ ਬਿਮਾਰੀਆਂ ਨਾਲੋਂ ਜ਼ਿਆਦਾ ਜਾਨਾਂ ਦਾ ਨੁਕਸਾਨ ਕਰਦੀਆਂ ਨੇ। ਦੁਖਦਾਈ ਤੌਰ ਤੇ ਹਰ ਰੋਜ਼ ਲਗਭਗ 6.2 ਲੋਕਾਂ ਦੀਆਂ ਜਾਨਾਂ ਗਵਾਉਣ ਦੇ ਬਰਾਬਰ ਹੈ। ਰਿਪੋਰਟ ਖੇਤਰ ਅਨੁਸਾਰ ਮੌਤਾਂ ਨੂੰ ਤੋੜਦੀ ਹੈ ਤੇ ਨੋਟ ਕਰਦੇ ਹੋਏ ਕਿ ਹਾਲਾਂਕਿ ਜੁਲਾਈ ਵਿੱਚ ਸਭ ਤੋਂ ਵੱਧ ਮੌਤਾਂ ਸ਼ਹਿਰਾਂ ਦੇ ਵਿੱਚ ਹੋਈਆਂ, ਸਭ ਤੋਂ ਵੱਧ ਦਰਾਂ ਭਾਵ ਆਬਾਦੀ ਮੌਤ ਉੱਤਰੀ ਤੇ ਵੈਨਕੂਵਰ ਆਈਲੈਂਡ ਦੇ ਸਿਹਤ ਅਧਿਕਾਰੀਆਂ ਵਿੱਚ ਰਿਪੋਰਟ ਕੀਤੀ ਗਈ। BCCS ਦਾ ਕਹਿਣਾ ਹੈ ਕਿ ਫੈਂਟਨਿਲ ਦਾ ਪਤਾ ਲਗਾਇਆ ਗਿਆ ਸੀ ਹਰ 10 ਵਿੱਚੋਂ ਲਗਭਗ 9 ਮੌਤਾਂ, ਜਿਨ੍ਹਾਂ ਵਿੱਚ ਤੇਜ਼ੀ ਨਾਲ ਜ਼ਹਿਰੀਲੇ ਟੈਸਟ ਕੀਤੇ ਗਏ ਨੇ। ਮਾਨਸਿਕ ਸਿਹਤ ਤੇ ਨਸ਼ਾਖੋਰੀ ਦੀ ਸੂਬਾਈ ਮੰਤਰੀ ਜੈਨੀਫਰ ਵਾਈਟਸਾਈਡ BC ਇਲਾਜ ਤੇ ਰਿਕਵਰੀ ਤੱਕ ਪਹੁੰਚ ਨੂੰ ਤੁਰੰਤ ਵਧਾਉਣ ਦੀ ਲੋੜ ਹੈ। ਵਾਈਟਸਾਈਡ ਨੇ ਕਿਹਾ ਹੈ ਕਿ ਮਦਦ ਪ੍ਰਾਪਤ ਕਰਨਾ ਤੇਜ਼ ਤੇ ਆਸਾਨ ਹੋਣਾ ਚਾਹੀਦਾ ਹੈ, ਬੇਸ਼ੱਕ ਤੁਸੀਂ BC ਦੇ ਵਿੱਚ ਕਿੱਥੇ ਜਾਂਦੇ ਹੋ, ਕਿੱਥੇ ਰਹਿੰਦੇ ਹੋ, ਤਾਂ ਤੁਸੀਂ ਆਪਣੀ ਰਿਕਵਰੀ ਯਾਤਰਾ ਵਿੱਚ ਕਿੱਥੇ ਹੋ। ਉਹਨਾਂ ਨੋਟ ਕੀਤਾ ਕਿ ਸ਼ਨੀਵਾਰ 31 ਅਗਸਤ ਨੂੰ ਸਾਲਾਨਾ ਕੌਮਾਂਤਰੀ ਓਵਰਡੋਜ਼ ਜਾਗਰੂਕਤਾ ਦਿਵਸ ਮਨਾਇਆ ਜਾਂਦਾ ਹੈ। ਇਹ ਨੁਕਸਾਨ ਸਾਡੇ ਸੂਬੇ ਤੋਂ ਬਹੁਤ ਦੂਰ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ। ਵਾਈਟਸਾਈਡ ਦਾ ਕਹਿਣਾ ਹੈ ਕਿ ਸੂਬੇ ਨੇ ਇਸ ਸਾਲ ਘੱਟ ਮੌਤਾਂ ਦੇ ਨਾਲ ਕੁਝ ਤਰੱਕੀ ਵੀ ਵੇਖੀ ਹੈ। ਇਹ ਇਸ ਸੰਕਟ ਪ੍ਰਤੀ ਉਦਾਸੀਨ ਹੋਣ ਦਾ ਮੌਕਾ ਨਹੀਂ ਹੈ। ਜਨਵਰੀ ਤੇ ਜੁਲਾਈ ਦੇ ਵਿਚਕਾਰ BCCS ਦਾ ਕਹਿਣਾ ਹੈ ਕਿ 1365 ਜਾਨਾਂ ਗੈਰ ਨਿਯੰਤਰਿਤ ਨਸ਼ੀਲੇ ਪਦਾਰਥਾਂ ਦੇ ਜ਼ਹਿਰੀਲੇਪਨ ਕਾਰਨ ਚਲੀਆਂ ਗਈਆਂ ਸਨ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।